ਜਾ ਰਹੀ ਹੈ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ ਜੀ, ਇਹ ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਸ਼੍ਰੀ ਅਭਿਮਨਿਊ ਰਾਣਾ ਜੀ ਆਈਪੀਐਸ ਵੱਲੋਂ ਜਿਹੜੇ ਨਸ਼ੇ ਸ਼ਹਿਰ ਦੇ ਵਿੱਚ ਕਾਫੀ ਸ਼ਿਕਾਇਤ ਆ ਰਹੀ ਸੀਗੀ, ਉਸ ਦੇ ਸੰਬੰਧ ਵਿੱਚ ਰੱਖੀ ਗਈ ਆ। ਅਸੀਂ ਪਿਛਲੇ 2 ਦਿਨਾਂ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਐਨਡੀਪੀਐਸ ਐਕਟ ਦੇ ਵਿੱਚ 8 ਮੁਕੱਦਮੇ ਦਰਜ ਕੀਤੇ ਆ ਤਾਂ 11 ਦੋਸ਼ੀ ਅਰੈਸਟ ਕੀਤੇ ਨੇ। ਜਿਹੜੇ ਅਸੀਂ ਇਹ 11 ਦੋਸ਼ੀ, ਸੌਰੀ, 8 ਮੁਕੱਦਮੇ ਤਾਂ 11 ਦੋਸ਼ੀ ਅਰੈਸਟ ਕੀਤੇ ਨੇ, ਇਹਨਾਂ ਦੇ ਪਹਿਲੋਂ 62 ਮੁਕੱਦਮੇ ਦਰਜ ਨੇ ਅਲੱਗ-ਅਲੱਗ ਧਾਰਾਵਾਂ ਤਹਿਤ, ਤੇ ਇਹਨਾਂ ਕੋਲੋਂ 618 ਗ੍ਰਾਮ ਹੀਰੋਇਨ ਰਿਕਵਰ ਹੋਈ ਆ, 170 ਨਸ਼ੀਲੀਆਂ ਗੋਲੀਆਂ ਤੇ ਇੱਕ ਦੇਸੀ ਕੱਟਾ ਰਿਕਵਰ ਹੋਇਆ ਆ। ਤੇ ਅਸੀਂ ਪਬਲਿਕ ਨੂੰ ਵੀ ਅਪੀਲ ਕਰਦੇ ਆ ਕਿ ਸਾਨੂੰ ਸਹਿਯੋਗ ਦਿਓ। ਜਿਹੜੇ ਬੰਦੇ ਤੁਹਾਡੇ ਮੁਹੱਲੇ ਦੇ ਵਿੱਚ ਜਾਂ ਹੋਰ ਕਿਤੇ ਜਗ੍ਹਾ ਦੇ ਉੱਤੇ ਕੋਈ ਨਸ਼ਾ ਵੇਚਦੇ ਨੇ, ਪੰਜਾਬ ਸਰਕਾਰ ਵੱਲੋਂ ਵੀ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਆ, ਉਹ ਤੇ ਪੋਰਟਲ ਤੇ ਪਾ ਦਿਓ ਜਾਂ ਸਾਨੂੰ ਡਾਇਰੈਕਟਲੀ ਜਾਣਕਾਰੀ ਦਿਓ। ਇਸ ਦੇ ਲਗਾਤਾਰ ਦੇ ਵਿੱਚ ਅਸੀਂ ਤੁਹਾਨੂੰ ਦੱਸਦੇ ਹਾਂ ਜੀ ਵੀ 26/10/2024 ਤੋਂ ਲੈ ਕੇ ਜਦੋਂ ਤੋਂ ਐਸਐਸਪੀ ਸਾਹਿਬ ਦੀ ਪੋਸਟਿੰਗ ਹੋਈ ਆ, ਐਨਡੀਪੀਐਸ ਐਕਟ ਦੇ ਵਿੱਚ 102 ਮੁਕੱਦਮੇ ਦਰਜ ਕੀਤੇ ਨੇ, 113 ਦੋਸ਼ੀ ਫੜੇ ਨੇ ਜੀ, 32 ਕਿਲੋ 404.13 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ ਜੀ, ਅਫੀਮ 3 ਕਿਲੋ 908 ਗ੍ਰਾਮ ਰਿਕਵਰ ਕੀਤੀ ਆ, ਗਾਂਜਾ 12 ਗ੍ਰਾਮ ਤੇ ਸੁਲਫਾ 218 ਗ੍ਰਾਮ, ਨਸ਼ੀਲੀਆਂ ਗੋਲੀਆਂ 10,635 ਤੇ ਡਰੱਗ ਮਨੀ 2,29,700 ਰਿਕਵਰ ਹੋਈ ਆ। ਜਿਹੜੇ ਐਨਡੀਪੀਐਸ ਐਕਟ ਦੇ ਪੀਓ ਸੀਗੇ, ਇੱਕ ਪੀਓ 82 83 ਦਾ ਰਿਕਵਰ ਕੀਤਾ ਫੜਿਆ ਗਿਆ ਆ ਜੀ, ਤੇ 299 ਦੇ 23 ਪੀਓ ਅਸੀਂ ਫੜੇ ਨੇ ਇੰਨੇ ਅਰਸੇ ਦੇ ਦੌਰਾਨ। ਤੇ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਸਾਡਾ ਇਸ ਮੁਹਿੰਮ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਸਾਥ ਦਿਓ ਤਾਂ ਕਿ ਜੋ ਬਦਨਾਮ ਹੋਇਆ ਆਪਣਾ ਪੰਜਾਬ, ਇਹਨੂੰ ਅਸੀਂ ਠੀਕ ਕਰ ਸਕੀਏ।
ਸਰ, ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਜੀ, ਉਹਨਾਂ ਦੇ ਪਹਿਲੇ ਵੀ ਪਰਚੇ ਦਰਜ ਹੈਗੇ ਜੀ?
ਉਹਨਾਂ ਦੇ ਉੱਤੇ ਮੈਂ ਤੁਹਾਨੂੰ ਦੱਸਿਆ ਜੀ ਕਿ ਉਹਨਾਂ ਤੇ ਪਹਿਲਾਂ ਵੀ 62 ਮੁਕੱਦਮੇ ਟੋਟਲ ਦਰਜ ਸੀਗੇ। ਜਿਹੜੇ 8 ਦੋਸ਼ੀ ਅਸੀਂ ਅਰੈਸਟ ਕੀਤੇ ਨੇ, ਉਹਨਾਂ ਦੇ ਉੱਤੇ ਐਨਡੀਪੀਐਸ ਐਕਟ ਦੇ ਦੂਜੇ ਟੋਟਲ 62 ਮੁਕੱਦਮੇ ਦਰਜ ਨੇ ਜੀ।
ਸਰ, ਇੱਕ ਚੀਜ਼ ਦੇਖਣ ਨੂੰ ਮਿਲਦੀ, ਜਦੋਂ ਕੋਈ ਦੱਸਦਾ ਵਾ ਨਸ਼ਿਆਂ ਬਾਰੇ ਤਾਂ ਪਰ ਕਹਿੰਦੇ ਕਿ ਸਾਨੂੰ ਉਹਦਾ ਖਮਿਆਜਾ ਭੁਗਤਣਾ ਪੈ ਜਾਂਦਾ, ਲੋਕ ਘਰਾਂ ਉੱਤੇ ਹਮਲਾ ਕਰ ਦਿੰਦੇ ਨੇ।
ਬਿਲਕੁਲ ਨਹੀਂ ਜੀ, ਜਿਹੜੀ ਵੀ ਤੁਸੀਂ ਸਾਨੂੰ ਇਨਫੋਰਮੇਸ਼ਨ ਦਿਓਗੇ ਉਹ ਬਿਲਕੁਲ ਗੁਪਤ ਰੱਖੀ ਜਾਊਗੀ। ਸੀਕ੍ਰੇਟ ਨੰਬਰ ਆ, ਉਸ ਦੇ ਨੰਬਰ ਦੇ ਉੱਪਰ ਤੁਹਾਨੂੰ ਜਿਹੜਾ ਨਵਾਂ ਪੋਰਟਲ ਚੱਲਿਆ ਹੈ ਪੰਜਾਬ ਸਰਕਾਰ ਵੱਲੋਂ, ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਉਸ ਦੇ ਉੱਤੇ ਕਿਸੇ ਦਾ ਨਾਂ ਨਹੀਂ ਪੁੱਛਿਆ ਜਾਂਦਾ, ਸਿਰਫ ਤੇ ਸਿਰਫ ਦੋਸ਼ੀ ਬਾਰੇ ਪੁੱਛਿਆ ਜਾਂਦਾ ਕਿ ਜਿਹੜਾ ਬੰਦਾ ਕੋਈ ਗਲਤ ਕੰਮ ਕਰਦਾ ਹੈ।
ਮਾੜੇ ਅਨਸਰਾਂ ਕੀ ਨੱਥ ਪਾਈ ਜਾ ਰਹੀ ਹੁਣ?
ਦੇਖੋ, ਮਾੜੇ ਅਨਸਰਾਂ ਦੇ ਉੱਤੇ ਤਾਂ ਤੁਹਾਨੂੰ ਡੇਲੀ ਦੀ ਇਹੋ ਹੀ ਹੈਗੀ ਆ ਸਾਡੇ ਵੱਲੋਂ ਤਾਂ ਜੇ ਕੋਈ ਮਾੜਾ ਕੰਮ ਕਰਦਾ ਆ ਤੇ ਅਸੀਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਠੀਕ ਕਰ ਰਹੇ ਹਾਂ ਜੀ। ਜੇ ਕੋਈ ਬੰਦਾ ਗਲਤ ਕੰਮ ਕਰੂਗਾ ਤੇ ਉਹ ਜ਼ਰੂਰ ਸਲਾਖਾਂ ਦੇ ਪਿੱਛੇ ਜਾਊਗਾ।
ਕਹਿੰਦੇ ਕਿ ਦੁਬਈ ਤੋਂ ਥੋੜੇ ਦਿਨ ਹੋ ਗਏ ਆਇਆ ਸੀ ਤੇ ਉਹ ਕਹਿੰਦੇ ਕਿ ਉਹ ਦੱਸਿਆ ਜਾ ਰਿਹਾ ਕਿ ਓਵਰਡੋਜ਼ ਦੇ ਨਾਲ ਉਹਦੀ ਮੌਤ ਹੋ ਗਈ ਆ। ਬਹੁਤ ਪਿੰਡ ਦੇ ਵਿੱਚ ਇਸ ਚੀਜ਼ ਦਾ ਰੋਸ ਪਾਇਆ ਜਾ ਰਿਹਾ।
ਇਹ ਦੇਖੋ ਜੀ, ਇਹਦਾ ਨਾਮ ਹੈਗਾ Baldev Singh, son of Dalip Singh, village Manglani. ਇਹ ਪਤਾ ਕੀਤਾ ਹੁਣ ਸਾਡੇ ਡੀਐਸਪੀ ਸਾਹਿਬ ਵੀ ਉੱਥੇ ਮੌਜੂਦ ਨੇ ਹਸਪੀਟਲ ਦੇ ਵਿੱਚ। ਇਹੋ ਜੀ ਕੋਈ ਗੱਲ ਵੀ ਸਾਹਮਣੇ ਨਹੀਂ ਆਈ, ਨਾ ਹੀ ਉਹਨਾਂ ਦੀ ਫੈਮਿਲੀ ਵੱਲੋਂ ਇਸ ਚੀਜ਼ ਦਾ ਕਲੇਮ ਕੀਤਾ ਜਾ ਰਿਹਾ ਕਿ ਸਾਡਾ ਮੁੰਡਾ ਨਸ਼ਾ ਕਰਦਾ ਸੀਗਾ, ਤੇ ਨਾ ਹੀ ਉਹਨਾਂ ਨੇ ਚੈੱਕ ਕੀਤਾ ਉਹਦੇ ਸਰੀਰ ਦੇ ਉੱਤੋਂ ਕੋਈ ਜਿਵੇਂ ਇੰਜੈਕਸ਼ਨ ਲਾਉਣ ਦਾ ਜਾਂ ਹੋਰ ਕਿਸੇ ਚੀਜ਼ ਦਾ ਕੋਈ ਵੀ ਮਾਰਕ ਨਹੀਂ ਸਾਨੂੰ ਮਿਲਿਆ। ਫਿਰ ਵੀ ਅਸੀਂ ਉਹਨਾਂ ਦੀ ਜਿਹੜੀ ਬਣਦੀ ਆ ਕਾਰਵਾਈ 174 ਦੀ ਕਰਕੇ ਤੇ ਉਸ ਤੋਂ ਬਾਅਦ ਵਿੱਚ ਉਹਦਾ ਵਿਸਰਾ ਭੇਜਾਂਗੇ। ਜੇ ਕੋਈ ਨਸ਼ੇ ਵਾਲੀ ਗੱਲ ਸਾਹਮਣੇ ਆਊਗੀ ਤਾਂ ਫਿਰ ਪਤਾ ਲੱਗੂਗਾ। ਜਿਹੜੀ ਇਸ ਟਾਈਮ ਦੇ ਉੱਤੇ ਜਿਹੜੀ ਵੀਡੀਓ ਦੇ ਖਬਰ ਵਾਇਰਲ ਹੋ ਰਹੀ ਆ, ਉਹ ਰੋਂਗ ਖਬਰ ਵਾਇਰਲ ਹੋ ਰਹੀ ਆ ਜੀ, ਕਿਉਂਕਿ ਉਹਨਾਂ ਦੇ ਘਰ ਦੇ ਕੋਈ ਕਹਿੰਦੇ ਵੀ ਸਾਡਾ ਮੁੰਡਾ ਨਸ਼ਾ ਕਰਦਾ ਹੀ ਨਹੀਂ ਸੀਗਾ।
ਤੇ ਸਰ, ਪਰ ਉਹ ਜਿਸ ਤਰ੍ਹਾਂ ਇੱਕ ਵੀਡੀਓ ਪਹਿਲਾਂ ਵਾਇਰਲ ਕੀਤੀ ਗਈ, ਉਹਦੇ ਵਿੱਚ ਵੀਡੀਓ ਤੁਰਦੇ ਦਿਖਾਇਆ ਜਾ ਰਿਹਾ, ਕੁੜੀ ਦੱਸ ਰਹੀ ਆ ਕਿ ਓਵਰਡੋਜ਼ ਦੇ ਨਾਲ ਮੌਤ ਹੋ ਗਈ।
ਇਹ ਲਾਸ਼।
ਉਸ ਵੀਡੀਓ ਦੇ ਨਾਲ ਹੀ ਸਾਰਾ ਇਹ ਵਿਵਾਦ ਇਕੱਠਾ ਹੋਇਆ ਜੀ।
ਦੇਖੋ, ਤੁਸੀਂ ਵੀ ਜਾਣਦੇ ਹੋ ਜੀ, ਕੋਈ ਹੋਰ ਚੀਜ਼ ਵੀ ਖਾਧੀ ਜਾ ਸਕਦੀ ਆ। ਇਹ ਕੋਈ ਜ਼ਰੂਰੀ ਨਹੀਂ ਹੈਗਾ ਕਿ ਵੀ ਇਕੱਲਾ ਨਸ਼ਾ ਹੀ ਓਵਰਡੋਜ਼ ਮੰਨਿਆ ਜਾਂਦਾ ਹੁੰਦਾ, ਕਿ ਹੋਰ ਵੀ ਕੋਈ ਇਹੋ ਜਿਹੀ ਚੀਜ਼ ਨਾਲ ਗਲਤ ਖਾ ਲਈ ਹੋਵੇ ਜਿਹਦੇ ਨਾਲ ਉਹ ਇਦਾਂ ਤੁਰਦਾ ਫਿਰਦਾ ਹੋਵੇ। ਆਪਾਂ ਹਰ ਇੱਕ ਚੀਜ਼ ਨੂੰ ਨੈਗੇਟਿਵ ਨਹੀਂ ਸੋਚਣਾ ਚਾਹੀਦਾ, ਚੰਗਾ ਸੋਚੀਏ ਤੇ ਚੰਗੇ ਤਰ੍ਹਾਂ ਚੱਲੀਏ ਜੀ। ਅਸੀਂ ਇਹ ਉਹਨਾਂ ਦੇ ਘਰਦਿਆਂ ਤੋਂ ਪਤਾ ਲੱਗ ਜਾਣਾ ਸੀਗਾ, ਜਦੋਂ ਉਹਨਾਂ ਦੇ ਘਰ ਦੇ ਹੀ ਕਲੇਮ ਨਹੀਂ ਕਰ ਰਹੇ ਵੀ ਸਾਡਾ ਮੁੰਡਾ ਨਸ਼ਾ ਕਰਦਾ, ਤੇ ਅਸੀਂ ਕਿਵੇਂ ਕਵਾਂਗੇ ਵੀ ਉਹਨਾਂ ਦਾ ਮੁੰਡਾ ਨਸ਼ਾ ਕਰਦਾ ਸੀ ਜੀ।
ਸਰ, ਇਹ ਜਾਂਚ ਕੀਤੀ ਜਾਏਗੀ ਵੀਡੀਓ ਦੀ ਵੀ?
ਬਿਲਕੁਲ ਜੀ, ਜਾਂਚ ਕੀਤੀ ਜਾਊਗੀ ਵੀ ਵੀਡੀਓ ਕਿੱਦਾਂ।